ਹਾਂ।
ਭੋਰਤੀ ਵਾਲਾ ਕੰਮ ਤਾਂ ਕਰੀ ਨਾ ਉਸਤਾਦ, ਇਹ ਤਾਂ ਜਮਾ ਖੋਰ ਹੈ। ਤੂੰ ਦੱਸ ਕੀ ਕਹਿਣਾ, ਤੂੰ ਹਜੇ ਪੈਸੇ ਲਾ।
ਤੂੰ ਦੱਸ ਵੀ ਕਿਹੜੀ 18 15,000 ਇਹਨਾਂ ਵਿੱਚੋਂ ਮੈਨੂੰ ਤਾਂ ਦੱਸ ਦੇ। ਠੀਕ ਹੈ ਨਾ,
ਨਹੀਂ, ਮੈਂ ਜਾਇਜ਼ ਕਰ
ਮੈਂ
ਕੱਢ ਲਈ
ਯਾਰ,
ਕੱਢੂੰਗਾ, ਕਰ ਸੌਦਾ ਤੂੰ ਪੂਰਾ।
ਆ ਕਰੀ ਤੇ ਵੀਡੀਓ ਬਣਾ ਬਾਈ।
ਉਰੇ ਕਰ ਯਾਰ।
ਹਾਂ ਲੈ, ਮੈਂ ਚੋਂ 18,000 ਦੀ ਬੱਕਰੀ ਕੱਢੂੰਗਾ, ਲੈ ਲਵੇ।
18,000 ਦੀ ਕੱਢਣੀ। ਠੀਕ ਆ।
ਭੋਰ ਭਰਾਈ ਹਜੇ ਰਹਿ ਗਈ।
ਤੇ ਹੋਰ ਰੋਟੀ ਤਾਂ ਛੱਡ ਯਾਰ।
ਨਹੀਂ, 45,000 ਇਕੱਠਾ ਸੜਤਾ ਥੱਲੇ ਮੈਂ ਦੇ ਦੇਣੇ, ਹੁਣ ਵੀ ਪੋਰੇਗਾ।
ਮੈਂ ਤੇਰੀ ਗੱਲ ਸਮਝਦਾ।
ਤੁਸੀਂ ਗੱਲ ਕੀ ਕਰਦੇ ਹੋ?
ਮੈਂ
ਸੁਣ ਲੈ ਮੇਰੀ ਗੱਲ, ਨਾ ਖਾਣੀ ਪੈਣੀ ਐ।
ਆਹ ਮਠਿਆਈ ਮਠੂਈ ਅਸੀਂ ਨਹੀਂ ਖਾਂਦੇ, ਹੋਰ ਖਾ ਲੈਂਦੇ ਹੋਣਗੇ, ਅਸੀਂ ਨਹੀਂ ਖਾਂਦੇ ਐ ਨਾ।
ਨਾ ਇਹ ਤਾਂ ਖਾਣੀ ਪਊਗੀ।
ਐ ਸੌਦਾ ਚੱਲਦਾ ਜਰਮਨ ਦੇ ਵਿੱਚ, ਅਗਲੇ ਕੋਲ ਉਵੇਂ ਜਾਊ ਵੀਡੀਓ ਬਾਈ। ਆ ਸਾਰੇ ਨਗਾਂ ਦਾ ਹੈ।
ਜਿੰਨੇ ਜਿੰਨੇ ਹੈਗੇ ਕਿੰਨੇ ਨੇ?
ਹਾਂ, ਇਹ ਬਾਈ ਹੈਗੇ ਮੈਂ ਇੱਕ ਤਾਂ ਮਰ ਗਈ ਪਰਸੋਂ ਚੌਥੇ, ਦੋ ਤਿੰਨ ਕੁ ਲੱਤ ਟੁੱਟੀ ਵਾਲੀ ਤੇ ਹੋਰ ਵੇਚਤੀਆਂ ਦੋ ਤਿੰਨ।
ਹਾਂ।
ਹੁਣ ਇਹ ਆਹ ਬੱਕਰੇ ਨੇ ਦੋ, ਆਹ 21 ਉਹ ਨੇ, ਇੱਕ ਦੋ ਮੇਮਣੇ ਜਿਹੇ ਨਿੱਕੇ ਜੀ।
ਵੀਰੇ ਵਿੱਚ ਮੇਮਣੀਆਂ ਨੇ, ਵਿੱਚ ਇੱਕ ਇੱਕ ਥਣੀਆਂ ਬੱਕਰੀਆਂ ਨੇ, ਦੜਾ ਫੜਾ ਵਿੱਚ ਚੰਗੀ ਆ, ਵਿੱਚ ਮਾੜੀ ਆ, ਉਹਨਾਂ ਦਾ ਸੌਦਾ ਚੱਲਦਾ ਸਾਰਾ।
ਹੂੰ।
ਜਮੀ ਜਮੀ ਨਹੀਂ, ਫਾਰਮ ਚ ਬੰਨ ਕੇ ਮਾਰੀਆਂ ਹੋਈਆਂ ਨੇ ਤਾਂ
ਫੇਰ
ਇਹ ਆ ਪਸਲੀਆਂ ਟਿਕੀਆਂ
ਲੈ ਬਾਈ, ਹੁਣ ਤੇਰੀ ਵੀਡੀਓ ਚੱਲਦੀ ਰੱਖੀ।
ਹਾਂ, ਚੱਲਦੀ ਐ, ਇਹ ਨਹੀਂ ਕੱਟਦਾ।
ਕਿੱਧਰ ਗਈ ਉਹ ਪੱਠ? ਕਿੱਥੇ ਹੈ ਜਿਹੜੀ ਦਾ ਥਣ ਮਰਿਆ ਹੋਇਆ ਸੀਗਾ?
ਆ ਪੀਲੇ ਜੇ ਕੱਟ ਵਾਲੀ ਆ।
ਕਿੱਧਰ ਗਈ? ਲੈ ਹੁਣ ਆਹ ਪੱਠ ਹੈਗੀ ਬਈ, ਇਹਦੇ ਵਿੱਚ ਕੀ ਕਮੀ ਹੈ ਵੀ?
ਹੂੰ।
ਜੇ ਕਿਸੇ ਕੋਲੋਂ ਲੈਣ ਬਾਈ ਜੇ 20 22,000 ਦੇ ਵਾਲਾ ਪੋਲੇ ਹੱਥੀ ਦਊਗਾ।
ਹੂੰ।
ਇਹਦੇ ਵਿੱਚ ਹੁਣ ਵੀਰੇ ਅਗਲੇ ਨੇ ਫਲਟ ਪਾਤਾ, ਆ ਦੇਖੀ ਲੈ, ਥਣ ਇੱਕ
ਥਣ
ਥਲ ਪਾੜਤਾ।
ਰਹਿ ਗਿਆ ਹੈ।
ਥਣ ਇੱਕ ਰਹਿ ਗਿਆ।
ਤੇ ਹੁਣ ਇਹਨੂੰ ਦੱਸ ਕੌਣ ਲੈ ਲੂ ਇਹ ਸਾਡੇ ਕੋਲੋਂ 14 15,000 ਦੀ? ਖਰੀਦ ਲੂਗਾ ਕੋਈ?
ਹੂੰ, ਨਾ।
ਫੇਰ ਕਾਟੂਆਂ ਹੀ ਜਾਊਗੇ। ਲੈ ਹੁਣ ਗਾਹਕ ਇੱਥੇ ਆ ਗਿਆ ਸਾਡੇ ਕੋਲੇ, ਆ ਗਿਆ ਅਗਲਾ 100 ਨੂੰ ਗੋਚਾਂ ਕਰਦਾ, ਇਹਦਾ ਪੱਟ ਟੁੱਟਿਆ ਪਿਆ ਗਾ, ਕੌਣ ਆ ਕੇ ਖਰੀਦੂ 12 13,000 ਦੀ?
ਹੂੰ। ਇਹ ਵੀ ਕਾਟੂ ਚ ਆ ਹਨਾ?
ਉਹ ਪਰ ਮੁੱਲ ਵੀ ਉਹੀ ਜੀ ਕੀਤਾ ਬਾਈ ਕਾਟੂ ਚ।
ਠੀਕ ਆ ਨਾ?
ਮੈਂ ਰੁਪਇਆ 2.5 ਲੱਖ ਮੰਗਿਆ ਤੂੰ ਸਾਰੇ ਦੀ।
27 ਲੱਖ ਇਹਨੇ ਲਾਤਾ ਕੁਛ?
ਉਹ ਤਾਂ ਅੱਧ ਲਾਉਂਦੇ ਹੁੰਦੇ ਨੇ, ਇਹਨੇ 5000 ਅੱਧ ਤੋਂ ਵੱਧ ਲਾਤਾ, 5000 ਅੱਧ ਤੋਂ ਵੱਧ ਲਾਤਾ।
ਹਾਂ, 5000 ਇੱਕ ਦਾ।
ਜਿਵੇਂ ਮੈਂ 2.5 ਮੰਗ ਲਿਆ, ਇੱਕ 25 ਲਾਉਣਾ ਸੀ, ਇਹਨੇ ਸ਼ਰਮ ਜੀ ਮੰਨ ਲਈ, ਇੰਨੀ ਖੈਰ ਬੰਦਾ ਸਿਆਣਾ ਰਿਹਾ ਵੀ 5-1000 ਵੱਧ ਲਾਤਾ ਇਹਨੇ।
ਹਾਂ।
ਆ ਚੱਲ ਰਿਹਾ ਵੀਡੀਓ।
ਹੂੰ
ਮੈਂ ਬੱਚਿਆਂ ਵਾਲੀਆਂ ਬੱਕਰੀਆਂ ਵੇਚ ਦੇਣਾ 14 15,000 ਨੂੰ, ਤੇ ਇਹ ਫੰਡਰਾਂ ਨੂੰ ਕੌਣ ਵੇਚ ਲਊਗਾ ਬਈ?
ਉਸਤਾਦ, ਇਹ ਤਾਂ ਜਮਾ ਖੋਰ ਹੈ। ਤੂੰ ਦੱਸ ਕੀ ਕਹਿਣਾ, ਤੂੰ ਹਜੇ ਪੈਸੇ ਲਾ ਹਿਸਾਬ ਨਾਲ।
ਤੂੰ ਦੱਸ ਵੀ, ਤੂੰ ਦੱਸ, ਮੈਂ ਤਾਂ ਇੰਨੇ ਦੀਆਂ ਦੇਣੀਆਂ ਨੇ ਬਸ, ਗੱਲ ਮੁੱਕਦੀ ਕਰ।
ਮੈਂ ਤੈਨੂੰ ਕਿਹਾ ਤੂੰ 5-4000 ਘੱਟ ਦੇ ਦੇ ਭਾਈ।
ਤਾਂ ਜੇ ਕੁਛ ਵੀ ਨਹੀਂ ਲਾਇਆ ਰਾਮੂ।
ਲਾਇਆ ਯਾਰ, ਇੱਕ 30 ਲਾਇਆਗਾ 21 ਨਗਾ ਤੇ, ਇੱਕ ਦਾ ਬੱਚਾ 22 ਨਗਾ ਤੇ ਮੰਨ ਤੂੰ।
ਇੱਕ ਹੀ ਨਾ ਕਹਿੰਦੇ।
ਉਹ ਤੇਰੀਆਂ ਵਿਕਦੀਆਂ ਵੀ ਚੰਗੀਆਂ ਮਾੜੀਆਂ ਨੇ, ਕੱਲੀਆਂ ਕੱਲੀਆਂ ਵੇਚ ਕੇ ਜੋੜ ਲਾ ਕੇ ਦੇਖੀ ਪੈਸਿਆਂ ਨੂੰ।
ਮੇਰੀ ਗੱਲ ਸੁਣ ਲੈ ਖਾਨ ਸਾਹਿਬ, ਪੈਸੇ ਜਾਇਜ਼ ਲਾਇਓ।
ਬੋਲੋ।
ਪੰਮਾ ਕਹਿੰਦੇ ਹੁੰਦੇ ਨੇ, ਪੰਮਾ ਬੋਲਦਾ ਬਾਈ, ਭੋਰਤੀ ਵਾਲਾ ਕੰਮ ਤਾਂ ਕਰੀ ਨਾ।
ਹਾਂ, ਵੀ ਪਹਿਲੀ ਗੱਲ ਤਾਂ ਚੱਲ ਵੀ ਜਿਹੜੀ ਮਜਬੂਰੀ ਚ ਮੈਂ ਲੱਸੀਆਂ ਹੋਈਆਂ ਹੀ ਪਈਆਂ। ਅੱਛਾ, ਵਿੱਚ ਕਈਆਂ ਦੇ ਥਣ ਵੀ ਹੈ, ਠੀਕ ਹੈ, ਇੱਕ ਲੰਗ ਵੀ ਦੋ ਮਾਰਦੀਆਂ, ਠੀਕ ਹੈ, ਉਹ ਸਾਰੀਆਂ ਵਿੱਚੇ ਆ ਗਈਆਂ, ਲੱਸੀਆਂ ਵੀ ਹੈ, ਖਾਲੀ ਵੀ ਹੈ।
ਕਰਦੀਆਂ ਦੋ ਜੋ ਗੱਲ ਹੈਗੀ ਹੈਗੀ ਹੈ।
ਇਹਨੂੰ ਰੋਟੀ ਛੱਡ ਕੇ ਮੈਨੂੰ ਕਹਿ ਵੀ ਮੈਂ ਇੰਨੇ ਰੁਪਿਆਂ ਨੂੰ ਨਗਦ ਦੇਣਾ। ਤੂੰ ਕਿਹਾ ਕੀ ਆ ਬਦਲ ਮੈਨੂੰ? ਤੂੰ ਨਗਦ ਦਾ ਹਿਸਾਬ ਦੱਸ ਮੈਨੂੰ, ਤੂੰ 2.5 ਨੂੰ ਛੱਡ।
ਮੈਂ 2.5 ਮੰਗਿਆ, ਤੂੰ ਲਾਲਾ ਸਾਹਿਬ ਆਈ 11.5 12 ਮੰਗਿਆ ਮੈਂ ਤਾਂ।
ਨਹੀਂ, 11.5 12 ਦੀ ਲੈ ਕੇ ਕਿੰਨੇ ਦੀਆਂ ਵੇਚੂਗਾ? ਸੁਣੋ ਮੇਰੀ ਗੱਲ ਸੁਣੋ, ਵਿੱਚ ਵੱਡੀਆਂ ਮੈਂ ਐ ਨਹੀਂ ਕਹਿੰਦਾ ਵੀ ਮੈਂ ਕੱਲੀ ਇਹ ਫੜ ਲਈ।
ਇੱਕ ਮਹੀਨੇ ਤੋਂ ਮੇਰੀ ਵੀ ਰੋਟੀ
ਨਹੀਂ, ਤੁਸੀਂ ਤਾਂ ਕੱਲਾ ਮਾੜਾ ਹੀ ਗਿਣੀ ਜਾਂਦੇ ਹੋ, ਔਗਣ ਹੀ ਗਿਣੀ ਜਾਂਦੇ ਹੋ ਕੱਲੇ ਇਹਨਾਂ ਦੇ, ਚੀਜ਼ ਵੀ ਹੈ ਵਿੱਚ।
ਨਹੀਂ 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 ਨਹੀਂ, ਸੁਣੋ, ਨਹੀਂ ਨਹੀਂ, ਆਏ ਨਹੀਂ ਜੀ।
ਯਾਰ ਨਿੰਮੇ, ਵੱਡੀਆਂ ਵੀ ਆ ਖੜੀਆਂ ਨੇ ਵੀਰੇ, ਤੇ ਗੱਲ ਸੁਣ ਲੈ, ਵੱਡੀਆਂ ਵੀ ਆ ਖੜੀਆਂ ਨੇ, ਲੈ ਆ ਵੱਡੀਆਂ ਵੀ ਆ ਖੜੀਆਂ ਨੇ, ਲੈ
ਵੀ ਆਹ ਦੇਖੋ ਨਾ, ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਅੱਡ ਕੱਢ, ਵਿੱਚ ਛੋਟੀਆਂ ਕਿੰਨੀਆਂ ਉਧਰ ਨੂੰ ਦੇਖ ਲੈ।
ਲਾ ਦੇਖ ਐਸਾ ਨਮੂਨਾ ਦੇਖ ਤੂੰ।
ਨਮੂਨਾ ਹੈਗਾ, ਨਮੂਨੇ ਦੇ ਥੱਲੇ ਵੀ ਦੇਖ ਲੈ, ਲੈ ਨਮੂਨਾ ਤੇਰਾ।
ਹਾਂ, ਥਣ।
ਉਹ ਜਿਹਨੇ ਬੱਚੇ ਲੈਣੇ ਨੇ, ਇਹ ਚੀਜ਼ ਦੀ ਭਾਲਦਾ ਹੁੰਦਾ ਬੱਚੇ ਲੈਣ ਵਾਲਾ ਤਾਂ ਕਹਿੰਦੇ ਫਿਰ।
ਨਾਲ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਯਾਰ, ਤੁਹਾਡਾ ਤੇਰਾ ਚਿੱਤ ਮੰਨਿਆ ਵੇਚ ਦੀ, ਇਹਦਾ ਚਿੱਤ ਮੰਨਿਆ ਲੈ ਲਈ।
ਹਾਂ,
7000 ਦੇ ਭਾਅ ਨੂੰ ਜੇ ਤੇਰਾ ਹੈ ਇਰਾਦਾ ਤਾਂ ਆਪਦੀਆਂ ਜੋੜੀ ਚੱਲ, ਪਤਾ ਨਹੀਂ ਕਿੰਨੇ ਬਣ ਗਏ, ਮੈਨੂੰ ਨਹੀਂ ਪਤਾ ਹੁਣ।
ਪਤਾ ਮੈਨੂੰ ਕਿੰਨੇ ਬਣ ਗਏ।
ਹਾਂ।
ਹੁਣ 10,000 ਪਤਾ ਤੇ।
ਦੇਖੋ, ਮੈਨੂੰ ਤੁਸੀਂ ਹੈਗੇ ਦੋਨੇ ਇੱਕੋ ਜਿਹੇ।
ਨਹੀਂ, ਆਪਣੇ ਇਹ ਕਿਹੜਾ ਦੁਸ਼ਮਣ ਹੈ ਜੀ?
ਹਾਂ।
ਮਾਲੇ ਤੋਂ ਮੈਂ ਲੈਂਦਾ ਵੀ ਨਹੀਂ, ਦਿੰਦਾ ਵੀ ਨਹੀਂ।
ਪਤਾ ਬਸ ਫਿਰ ਲੈਣੇ ਦਿੰਦੇ ਆਪਾਂ ਰਹਿੰਦੇ ਆ। ਇਹ ਸੱਤ ਦੇ ਭਾਅ ਨੂੰ ਜੇ ਇਹਦਾ ਚਿੱਤ ਮੰਨਦਾ ਲੈ ਲੈ, ਤੇਰਾ ਚਿੱਤ ਮੰਨਦਾ ਵੇਚ ਦੇ, ਫੇਰ ਇਹਨੂੰ ਰੋਟੀ ਬਣਦੀ ਹੈ।
ਹਾਂ,
12,000 ਪਾਇਆ ਜੀ ਤੁਸੀਂ ਇੱਕੋ ਰਾਤੀ।
ਬਈ ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ 7000 ਨਗਦਾ ਪਾਇਆ।
ਉਹ ਯਾਰ, ਇਹੋ ਜਿਹੀ ਚੀਜ਼ਾਂ 7-7 ਹਜ਼ਾਰ ਨੂੰ ਕੌਣ ਦਿੰਦਾ ਜੀ? ਜੇ ਪ੍ਰਕਾਸ਼ ਝਾਲ ਨੂੰ ਦਬਾਉਣੀ ਹੈ ਤੁਸੀਂ 14 14 ਦੇ 13 13 ਨੂੰ, ਕਮਾਲ ਦੀ ਗੱਲ ਕਰਦੇ ਤੁਸੀਂ।
ਮੈਂ ਤੇਰੀ ਗੱਲ ਸਮਝਦਾ।
ਤੁਸੀਂ ਗੱਲ ਕੀ ਕਰਦੇ ਹੋ?
ਉਹ ਖੀਰੀਆਂ ਲੈਂਦਾ ਜੀ, ਦੰਦ ਵੀ ਚਾਰ ਦੋ ਜਾਂ ਹੋਊ ਦੰਦ ਪੱਟੀ
ਰੋਜ਼ ਤਾਂ ਉਹਦੇ ਦਬਾਉਣੇ ਤੁਸੀਂ। ਕੁਛ ਹੋਵੇ ਚਾਹੇ
ਚਾਰ ਹੋਈ
ਚਾਰ ਹੋਈ ਖੜੀ ਆ ਵੀਰੇ,
ਉਹ ਫਿਰ ਚਾਰ
ਪਈ ਆ ਜੀ।
ਆਦਾ ਖੀਰੀਆਂ ਲੈਂਦਾ।
ਦੰਦ ਆ, ਚਾਹੇ ਫਿਰ ਕੌਣ ਦਿੰਦਾ 6-6 ਹਜ਼ਾਰ ਦੀਆਂ
ਹਾਂ,
ਹਾਂ,
ਸੱਤ ਸੱਤ ਦੀਆਂ
ਪ੍ਰਕਾਸ਼ ਚੌਹਾਨ ਚਾਰ ਦੰਦ ਨਹੀਂ ਲੈਂਦਾ ਐਡੀ ਐਡੀ ਖੀਰੀ ਦੇ ਦੋ ਲੈਂਦਾ ਉਹ।
ਨਾਲੇ ਇਹੋ ਜਿਹੀਆਂ ਸਿੰਗਾਂ ਵਾਲੀਆਂ ਨਹੀਂ ਦਿੰਦਾ।
ਪੈਸੇ ਸਾਨੂੰ ਕੌਣ ਦੇ 7-7 ਹਜ਼ਾਰ ਦੀਆਂ ਯਾਰ?
ਤੇ ਫਿਰ ਵਿੱਚ ਛੋਟੀਆਂ ਬੱਟੀਆਂ ਵਿੱਚੇ ਮਿਲਾ ਕੇ ਮਾਂ ਜੀ।
ਸੱਤ ਤੋਂ ਮਾੜੀ ਤਾਂ ਕੋਈ ਹੈ ਹੀ ਨਹੀਂ, ਸੱਤ ਤੋਂ ਮਾੜੀ ਨਹੀਂ ਕੋਈ, ਚੰਗੀ ਨੇ
ਤੇ ਬਸ ਫਿਰ ਤੇ ਇਹਨੂੰ ਵੀ ਰੋਟੀ ਛੱਡ, ਇਹਨੂੰ ਵੀ ਰੋਟੀ ਛੱਡ ਫਿਰ।
ਇਹਨੇ ਵੀ ਕੱਲੀ ਕੱਲੀ ਨਾਲ ਵਿਕਣੀ
ਨਾ ਬਣਦੀ ਹੋਈ ਆਪਾਂ
ਅੱਛਾ,
ਕਦੋਂ।
ਜ਼ਿੰਮੇਵਾਰ ਹੈ ਇਹ ਗੱਲ ਦੀ।
147 ਬਣਦਾ ਤੇਰੇ ਹਿਸਾਬ ਨਾਲ ਜਾਂ ਪੂਰੇ ਡੂਢ ਦੀਆਂ?
ਸ਼ਾਬਾਸ਼, ਚੱਲ ਮੈਂ ਫੜਾ ਚੱਲ।
ਚੱਕ ਬਸ ਬਸ, ਛੱਡ
ਠੀਕ ਆ ਨਿੰਮੇ ਜੀ ਦਾ ਯਾਰ ਵੀਰੇ ਦੇ ਯਾਰ।
ਤੇ ਮੈਂ ਇੱਕ ਗੱਲ ਸੁਣਾ, ਇੰਨੇ ਕੁ ਪਿੱਛੇ ਨਾ ਮੈਂ ਰੱਖਦਾ ਨਹੀਂ ਹੁੰਦਾ ਸੌਦਾ।
ਪਰਾਂ ਹੁਣ, ਮੰਨ ਗੱਲ ਨੂੰ। ਹਾਂ, ਪਤਾ ਮੇਰਾ।
ਤੈਨੂੰ ਇੱਕ ਗੱਲ ਦੱਸਾਂ ਮੈਂ, 147 ਤੇ ਡੂਢ ਦਾ 25 3000 ਪਾ ਕੇ ਮੈਂ ਸੌਦਾ ਦੇ ਦੂੰਗਾ। ਮੈਂ ਇਹਨੂੰ 147 ਦੀ ਦਿੰਦਾ ਫਿਰ, ਜੇ ਡੇਢ ਦੀਆਂ ਦੇਣੀਆਂ ਹੁੰਦੀਆਂ ਫਿਰ ਮੈਂ ਅੜਦਾ ਨਹੀਂ ਹੈਗਾ 2-3 ਹਜ਼ਾਰ ਪਿੱਛੇ।
ਫੇਰ ਨਹੀਂ, ਚਲੋ ਇੱਕ ਮਿੰਟ, ਫਿਰ ਹੁਣ ਕੀ ਰਹਿ ਗਿਆ?
ਹੈਲੋ,
ਬਾਹਲਾ ਫਰਕ ਹੈ ਜੀ, 1 ਲੱਖ 3000 ਦਾ ਫਰਕ ਹੈ।
ਕੀ
ਮੈਂ ਮੰਡੀ ਸੀ ਵੀਰੇ, ਕੌਣ?
1 ਲੱਖ 3000 ਦਾ ਫਰਕ ਹੈ?
ਹਾਂਜੀ,
ਕਿਵੇਂ ਦੋ
ਢਾਈ ਮੰਗਿਆ ਸੀ ਮੈਂ।
ਢਾਈ ਮੰਗਿਆ ਸੀਗਾ,
ਰੁਕ ਵੀਰੇ, ਇੱਕ ਮਿੰਟ ਰੁਕ ਯਾਰ, ਮੈਂ ਫੋਨ ਕੱਟਣ ਲੱਗ ਰਿਹਾ ਤੇਰਾ, 2 ਮਿੰਟ ਰੁਕਤਾ ਸੀ ਮੇਰਾ ਭਰਾ।
ਕੋਈ ਹਿਸਾਬ ਸਰਤਾ ਹੁੰਦਾ ਕੰਮ ਆ ਸੌਦਾ, ਤੁਸੀਂ ਵੀ ਦੇਖ ਲਓ।
ਢਾਈ ਦੀਆਂ ਲੈ ਜਾਓ।
7000 ਮੈਨੂੰ ਆ ਅੱਡ ਕਰ ਦੇ ਸੱਤ ਸੱਤ ਵਾਲੀਆਂ ਵੀ ਆ ਸੱਤ ਤੋਂ ਮਾੜੀ ਆ ਇਹ।
ਉਹ ਲੈ ਫੜ ਯਾਰ, ਮੈਨੂੰ ਨਹੀਂ ਪਤਾ ਕਿੰਨੇ ਬਣ ਜਾਣਗੇ, ਜੋੜੀ ਤੂੰ ਜਾਈ 7.5 ਨੂੰ ਪਾ ਬਸ।
ਨਹੀਂ ਯਾਰ, ਫਾਇਦਾ ਕੀ ਉਹਦਾ, ਕੀ ਫਾਇਦਾ 5 500?
ਚੱਲ ਬਸ ਚੱਲ।
ਚੱਕ ਯਾਰ, 10 ਕਮ
ਹੁਣ 10,000 ਲੱਗੀ ਹੋਗਾ ਯਾਰ ਕਹੀਂ ਯਾਰ।
ਜਾ ਨਿੰਮੇ,
ਦੇ ਦੇ ਯਾਰ।
10,000 ਥੋੜਾ ਹੀ ਹੁੰਦਾ ਹੈਗਾ। ਮੈਂ
ਕਿਹੜੀ 18 15,000 ਇਹਨਾਂ ਵਿੱਚੋਂ ਮੈਨੂੰ ਤਾਂ ਦੱਸ ਦੇ।
ਚੱਲ ਮੈਂ ਕੱਢੂ 18,000 ਦੀ ਚੋਂ,
ਠੀਕ ਆ,
ਨਹੀਂ, ਮੈਂ ਜਾਇਜ਼ ਕਰ
ਮੈਂ
ਕੱਢ ਲਈ
ਯਾਰ,
ਕੱਢੂਗਾ, ਕਰ ਸੌਦਾ ਤੂੰ ਪੂਰਾ ਲੈ।
ਆ, ਕਰੀ ਤੇਰੀ ਵੀਡੀਓ ਬਣਾ ਬਾਈ।
ਤੋਰੇ ਕਰ ਯਾਰ,
ਹਾਂ ਲੈ, ਮੈਂ ਚੋਂ 18,000 ਦੀ ਬੱਕਰੀ ਕੱਢੂੰਗਾ, ਲੈ ਲੈ ਬਈ ਪਹਿਲਾਂ ਕਰੇ।
18,000 ਹੀ ਕੱਢੇ, ਠੀਕ ਆ। ਚੱਲ ਲੈ ਫੜ ਦੇ, ਕਰ ਦੇ ਸੌਦਾ।
ਹਾਂ, ਮੈਂ ਕੱਢੂ ਬੱਕਰੀ, ਲੈ।
ਲੈ ਫੜ ਯਾਰ, ਬੋਲ ਬੋਲ, ਜਾਇਜ਼ ਗੱਲ ਕਰ।
ਹਾਂ, ਕਿਵੇਂ
ਆਪਣਾ ਹੀ ਹੈ ਵੀ ਯਾਰ, ਕਿਹੜਾ ਕੋਈ ਉੱਪਰ ਆ ਗਿਆ, ਇਹਨੂੰ ਰੋਟੀ
ਯਾਰ ਦੇ ਲਿਆ ਇਹਨੂੰ
ਮੈਂ
ਛੱਡ ਦੇ
ਵੀ ਨਿੰਮੇ ਰੋਟੀ
ਕਹਿੰਦਾ
ਨਹੀਂ ਮੈਂ।
ਛੱਡ।
ਪੂਰੀ 18,000 ਦੀ ਬੱਕਰੀ ਮੈਂ ਕੱਢੂ ਇੱਥੋਂ, ਹੋਰ ਦੱਸ। ਲੈ ਫੜ।
ਨਹੀਂ ਨਹੀਂ, ਉਹ ਤਾਂ ਬਾਅਦ ਦੀਆਂ ਗੱਲਾਂ ਵੀ ਸੌਦਾ
ਕੀ ਨਹੀਂ ਹੁਣ ਭੋਰ ਭਰਾਈ ਹਜੇ ਰਹਿ ਗਈ,
ਉਹਦਾ ਸੌਦਾ ਉਹ ਤੋਂ ਬਾਅਦ ਦੀ ਗੱਲ ਹੈਗੀ।
ਤੇ ਹੋਰ ਇਹਨੂੰ ਰੋਟੀ ਤਾਂ ਛੱਡ ਯਾਰ।
ਹਜੇ ਵੀ ਰਹਿ ਗਈ। ਨਹੀਂ, 45,000 ਇਕੱਠਾ ਸੜਤਾ ਥੱਲੇ ਮੈਂ ਦੇ ਦੇਣੇ, ਹੁਣ ਵੀ ਪੋਰੇਗਾ
ਤੇ ਇਹ 1.35 ਲਾਈ ਬੈਠਾ ਸੀ, ਮੈਂ ਕਹਿੰਦਾ ਉਹ ਕਰਤੇ, ਮੈਂ ਪੁੱਛਿਆ ਇਹਨੂੰ?
ਤੂੰ? 15,000 ਪਤਾ ਹੋਊ, 20 ਪਤਾ ਹੋਊ,
ਨਹੀਂ ਨਹੀਂ, ਮੈਂ ਪੁੱਛਿਆ ਇਹਨੂੰ?
ਮੇਰੇ ਤੋਂ 3 ਲੱਖ ਮੰਗ ਕੇ ਨਾ 95,000 ਉੱਤੋਂ ਸਿੱਧਾ ਹੀ ਡੇਗਦਾ।
ਚੱਲ ਜੇ 20 ਵੀ
ਤੂੰ 50,000 ਲਾ ਕੇ ਸਿੱਧਾ ਹੀ ਉਹ ਕਰਦੇ।
ਤੇਰੀ ਚੀਜ਼ ਆ, ਠੀਕ ਆ ਨਾ?
ਨਹੀਂ, ਜੇ 20,000 ਵੀ ਪੈ ਗਿਆ ਤਾਂ 1000 ਰੁਪਇਆ ਨਾਲ ਮੈਂ ਪਤਾ ਕੇ ਐਂ ਕਰ ਲੈ।
ਉਹ ਪਰ ਹਜ਼ਾਰਾਂ ਦੀ ਕੀ ਆ, ਲਾਇਆ ਕਿਸੇ ਨੇ?
ਫੇਰ
ਮੈਂ ਮੇਮਣੀ 5000 ਦਾ ਨਿਕਾ ਜਾ, ਉਹ ਦੇਖੋ।
ਕਿਹੜਾ
ਰੱਖ ਲਈ ਯਾਰ ਤੂੰ 4500 ਦਾ ਰੱਖ ਲਈ, 4000 ਦਾ ਰੱਖ ਲਈ।
ਚਲੋ ਯਾਰ, ਸੌਦਾ ਨਿਬੇੜੋ ਯਾਰ ਤੁਸੀਂ।
ਚੱਲ ਇਹਦੀ ਛੱਡ ਤੂੰ ਸੌਦਾ ਯਾਰ, ਉਹ ਨਿਬੇੜੋ ਬਸ।
ਹੋਰ ਕਾਹਨੂੰ
ਤੋਨੂੰ ਛੱਡਣ ਵੇੜ ਯਾਰ ਪਰ
ਆ ਜਾਣਾ ਉਹ ਵੀ ਅਗਲਾ 2 ਰੁਪਏ ਰੋਟੀ ਦਾ ਮਾਰਿਆ
ਤੇੜ ਤੇਰਾ ਚੱਕਰ ਉੱਤੇ।
7500 ਨੂੰ ਨਗ
ਪਾਉਂਦਾ।
ਮੈਂ ਨਹੀਂ ਦਿੰਦਾ ਜੀ,
ਦਿੰਦਾ ਉਹਨੂੰ ਕਿੰਨੇ ਦਿੰਦਾ?
ਬਸ ਗੱਲ
ਨਹੀਂ ਜੀ। 7.5 ਤੇ 75 ਚ ਕੀ ਫਰਕ ਹੈ? 7.5 ਲਾਈ ਦਿੱਤਾ ਤੁਸੀਂ।
ਆਹੋ, ਤੇ ਫਿਰ ਇੱਕੋ ਹੀ ਗੱਲ ਆ।
ਮੈਂ ਪੜ੍ਹਿਆ ਲਿਖਿਆ, ਮੈਂ ਵੀ
ਇੱਕੋ ਗੱਲ ਹੀ ਆ।
ਤੇ ਮੈਂ ਕਿਹੜਾ ਤੈਨੂੰ ਭੁਲਾਉਣਾ ਹੈ?
ਪਲੱਸ 2 ਕੀਤੀ ਹੋਈ ਹੈ ਮੇਰੀ। ਤੁਸੀਂ 7.5 ਕਹਿ ਕੇ ਹੁਣ 7500 ਕਹਤਾ।
ਓਹੋ, ਮੈਂ ਕਿਹੜਾ ਤੈਨੂੰ ਭੁਲਾਉਣਾ ਇਸ ਗੱਲ 'ਚ?
ਚੱਲ ਫਿਰ ਨਿਬੇੜ ਲਓ ਬਸ।
ਇਹ ਚੀਜ਼ 'ਚ ਕੀ ਫਰਕ ਹੈ ਬਈ?
ਉਹ ਲੈ ਯਾਰ
7500 ਤੇ 7.5 ਚ ਕੀ ਫਰਕ ਹੈ?
ਰਾਮੂ ਹੱਥ ਸੁਣ ਲੈ ਮੇਰੀ ਗੱਲ।
ਚਾਚਾ ਗੱਲ ਮੈਂ
ਆਹ ਮਠਿਆਈ ਮਠੂਈ ਅਸੀਂ ਨਹੀਂ ਖਾਂਦੇ, ਹੋਰ ਖਾ ਲੈਂਦੇ ਹੋਣਗੇ, ਅਸੀਂ ਨਹੀਂ ਖਾਂਦੇ
ਨਾ ਖਾਣੀ ਪੈਣੀ ਐ ਨਾ, ਇਹ ਤਾਂ ਖਾਣੀ ਪਊਗੀ। ਇਹ ਕੀ ਗੱਲ ਲੋਕਾਂ ਨੂੰ
ਨਿੰਮੇ ਜੀ ਦਾ ਸੌਦਾ ਦੇਣਾ
ਨਾ, ਮੈਂ ਨਹੀਂ ਖਾਂਦਾ।
ਕੀ ਗੱਲ?
ਵੀਰੇ, ਖੁਸ਼ ਹੋ ਕੇ ਦੇ ਹਨਾ।
ਖੁਸ਼ ਹੋ ਕੇ ਦੇ,
ਹਾਂ, ਜਿਹੜੀ ਗੱਲ ਆ।
ਦੇਵਾਂ ਖੁਸ਼ ਹੋ ਕੇ।
ਹਾਂ, ਖੁਸ਼ ਹੋ ਕੇ ਸੌਦਾ ਦੇ ਮੇਰਾ ਵੀਰ।
ਖੁਸ਼ ਹੋ ਕੇ ਦੇ। ਹੱਥ ਖੋਲ ਲੈ ਫਿਰ, ਹੱਥ ਖੋਲ ਲੈ ਫਿਰ,
ਖੜ ਜਾ ਯਾਰ, ਖੜ ਜਾ ਇੱਕ ਮਿੰਟ ਜੀ, ਖੜ ਜਾ, ਖੜ ਜਾ ਫਿਰ, ਕਾਇਮ ਹੋ ਜੀ
ਤੇਰੀ ਮੰਡੀ 'ਚ ਸੌਦਾ ਹੋਣ ਲੱਗ ਰਿਹਾ, ਠੀਕ ਆ।
ਖੋਲ ਲੈ ਹੱਥ, ਹੋ ਜਾ।
ਮਾੜਾ ਜਿਹਾ।
ਖੜ ਜਾ ਯਾਰ।
ਮੈਨੂੰ ਵੀ ਪਾ ਲੈਣ ਦੇ ਖੁੰਡੀ ਆਏ।
ਚੱਲ ਯਾਰ, ਕਰੋ ਯਾਰ।
ਹੋਰ ਨਵੇੜੋ ਪਰਾਂ ਕਿੱਚ ਕਿੱਚ।
ਤੇਰੇ ਹਿਸਾਬ ਨਾਲ ਬਣਨਾ ਨਹੀਂ।
ਮੈਂ ਤੈਨੂੰ ਹੁਣੇ ਬਣਾ ਕੇ ਦਿਖਾਉਣਾ।
ਮੈਨੂੰ ਪਤਾ ਤੇਰੇ ਹਿਸਾਬ ਨਾਲ ਬਣਦਾ ਨਹੀਂ।
ਮੈਂ ਕਹਿੰਦਾ ਮੈਂ ਤੂੰ ਫੇਰ ਸੋਚਾ ਸੋਚੀ, ਪਹਿਲਾਂ ਸੁਣ ਲੈ।
ਨਹੀਂ ਬਣਦਾ। ਤੈਨੂੰ ਅਸਰ ਤਰਮਾਸਾ 8 ਨੂੰ ਸੌਦਾ ਬਣਦਾ ਨਹੀਂ।
ਇਹ ਗੱਲ
ਹੋਰ
ਦਾ ਫੇਰ ਤੇ ਚੁੱਪ ਕਰ ਜਾਓ, ਫਿਰ ਚੁੱਪ ਕਰ ਜਾਓ ਫਿਰ।
ਫੇਰ ਤਾਂ ਗੱਲ ਹੀ ਨਹੀਂ ਫਿਰ ਤਾਂ।
1,60,000 ਦੀਆਂ ਬਣਦੀਆਂ ਨਹੀਂ ਹੈਗੀਆਂ। ਕਿਉਂ ਕੱਚੀਆਂ ਗੱਲਾਂ ਕਰਦਾ ਯਾਰ?
8 ਦੇ ਹਿਸਾਬ ਨਾਲ।
ਹਾਂ,
ਕਿਉਂ
ਵੀਰੇ 8 ਦੇ ਹਿਸਾਬ ਨਾਲ ਨਾ
ਇੱਕ 68 ਦੀਆਂ,
8 ਦੇ ਕਿਉਂ ਵੱਧ
1,60,000 ਦਾ
ਇੱਕ 68
ਬਣਨੀ ਆ?
ਬਣਦਾਗਾ।
ਦੀਆਂ,
ਕੀ ਗੱਲ?
10,500 ਪਊਗਾ ਇੱਕ ਵਾਰੀ ਦੀ।
ਹਾਂ,
ਇੱਕ 68 ਦੀਆਂ ਬਣਦੀਆਂ ਫਿਰ ਕਿੱਥੋਂ ਦੇ ਕੌਣ ਦੇ ਦੂ?
ਇੱਕ 67 68,000 ਬਣਦਾ।
21 ਲੱਖ ਕੌਣ ਦੇ ਦੂਗਾ?
ਦੇਖ ਲੈ, 8 ਦੇ ਹਿਸਾਬ ਨੂੰ ਤੈਨੂੰ ਪੜਤਾ ਯਾਰ।
ਇੰਨੇ ਦਾ ਪੜੇ ਹੋਏ ਆਗੇ।
ਨਾ ਜੀ, ਉਹਦਾ ਮਤਲਬ ਪਹਿਲੀ ਪੜ ਗਈ ਵੀ।